ਸੁਣਿਆ ਸੀ, ਕਹਿੰਦਾ ਇਲੈਕਸ਼ਨ ਨਿਬੜ ਲੈਣ ਦਿਓ, ਉਹਨਾਂ ਨੂੰ ਡਾਂਗ ਫੇਰਾਂਗੇ ਸਾਰੇ। ਸੋ ਇਹ ਕਿਸਾਨ ਤੇ ਖੇਤ ਮਜ਼ਦੂਰ ਪ੍ਰਤੀ ਇਹਨਾਂ ਦੀ ਸੋਚ ਭਾਜਪਾ ਵਾਲਿਆਂ ਦੀ ਜੋ ਹੈ, ਸਾਨੂੰ ਪਤਾ ਤੁਹਾਡਾ ਦਾਸ ਰਾਜ ਸਭਾ ਚ ਐਮਪੀ ਸੀ। ਇਹ ਕਾਲੇ ਕਾਨੂੰਨ ਜਿਹੜੇ ਨੇ ਮੋਦੀ ਦੀ ਸੋਚ ਸੀ, ਇਹਨਾਂ ਦੇ ਜ਼ਰੀਏ ਕੰਟਰੈਕਟ ਫਾਰਮਿੰਗ, ਠੇਕੇ ਦੀ ਵਾਹੀ, ਵੱਡੀਆਂ ਕੰਪਨੀਆਂ ਲਿਆਉਣੀਆਂ, ਪੰਜਾਬ ਦੇ ਸਾਰੇ ਕਿਸਾਨਾਂ ਦੀ ਪੈਲੀ ਅਸੀਂ ਠੇਕੇ ਤੇ ਲੈ ਕੇ, ਤੇ ਤੁਸੀਂ ਮੈਨੂੰ ਦੱਸੋ, ਤੁਸੀਂ ਸਧਾਰਨ ਕਿਸੇ ਵਿਅਕਤੀ ਨੂੰ ਆਪਣੀ ਪੈਲੀ ਦੇ ਲਓ, ਮੈਂ ਸਾਰੇ ਕਿਸਾਨ ਭਰਾ ਬੈਠੇ, ਆਪਾਂ ਠੇਕੇ ਤੇ ਦੇ ਲੈਂਦੇ ਹਾਂ, ਸਾਰਿਆਂ ਨੂੰ ਮੁਸ਼ਕਲ ਠੇਕੇ ਤੋਂ ਖਾਲੀ ਕਰਾਣੀ ਹੋ ਜਾਂਦੀ, ਸਧਾਰਨ ਬੰਦੇ ਤੋਂ ਵੀ ਖਾਲੀ ਕਰਾਣੀ ਮੁਸ਼ਕਲ ਹੈ। ਕੱਲ ਅਡਾਨੀ ਤੇ ਅੰਬਾਨੀ ਕੋ ਪੈਲੀ ਕੋ ਪੰਜ ਸਾਲ ਦਸ ਸਾਲ ਬਾਅਦ ਤੁਸੀਂ ਖਾਲੀ ਕਰਵਾਉਣਾ ਚਾਹੁੰਦੇ, ਕੋਈ ਖਾਲੀ ਕਰਵਾ ਸਕਦਾ ਸੀ? ਠੇਕਾ ਜ਼ਰੂਰ ਲਈ ਜਾਂਦੇ, ਪਰ ਮਾਲਕਾਂ ਨੂੰ ਮੁਜ਼ਾਰਾ ਬਣਾਉਣ ਦੀ ਸਕੀਮ ਸੀ। ਤੁਸੀਂ ਬਹੁਤ ਚੰਗੀ ਤਰ੍ਹਾਂ ਵਾਕਫ ਹੋ, ਇੱਕ ਸੌ ਚੰਦ ਕਿਲੋਮੀਟਰ ਦੂਰ ਬਾਬਾ ਉਸ ਮੁਗਲ ਰਾਜ ਸੀ, ਛੋਟੇ ਮੁਜ਼ਾਰੇ ਸੀ, ਮਾਲਕ ਮੁਗਲ ਸਨ। ਉਹਨਾਂ ਨੇ ਉਦੋਂ ਨਾਅਰਾ ਦਿੱਤਾ ਸੀ ਕਿ ਕਿਸਾਨੋ ਮੇਰੀ ਮਦਦ ਕਰੋ, ਪਿੰਡਾਂ 'ਚ ਉੱਠੋ, ਜੋ ਕੁਝ ਵੀ ਤੁਹਾਡੇ ਕੋਲ ਹੈ ਨਾਲ ਲੈ ਕੇ ਮੇਰੇ ਚੱਲੋ, ਮੈਂ ਤੁਹਾਨੂੰ ਵਾਅਦਾ ਕਰਨਾ ਮੁਜ਼ਾਰਿਆਂ ਨੂੰ ਮਾਲਕ ਬਣਾ। ਤੋ ਮੋਦੀ ਦਾ ਪ੍ਰੋਗਰਾਮ ਸੀ ਮਾਲਕਾਂ ਨੂੰ ਮੁਜ਼ਾਰੇ ਬਣਾਉਣਾ, ਕਿ ਜਿਹੜੇ ਕਈ ਸੌ ਸਾਲ ਤੋਂ ਮਾਲਕ ਬਣੇ ਸੀ ਮਿਹਨਤ ਦੇ ਨਾਲ, ਇਹਨਾਂ ਦੀਆਂ ਜ਼ਮੀਨਾਂ ਇਨਡਾਇਰੈਕਟ ਢੰਗ ਨਾਲ ਖੋਹਦੀਆਂ। ਇੱਕ ਪਾਸੇ ਤੇ ਉਹਨਾਂ ਦੇ ਖੜਾ ਕੈਂਡੀਡੇਟ, ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਰੰਧਾਵਾ ਸਾਹਿਬ ਕੱਲ ਜਿਹੋ ਜਿਹੀ ਟਿੱਪਣੀਆਂ ਇੱਥੇ ਕੇਜਰੀਵਾਲ ਕਰਕੇ ਗਿਆ, ਮੈਂ ਮੁਬਾਰਕ ਦੇਣਾ ਚਾਹੁੰਦਾ, ਤੁਸੀਂ ਨਾਲ ਹੀ ਲੀਗਲ ਨੋਟਿਸ ਦਿੱਤਾ। ਸਾਫ ਸੁਥਰਾ ਰੰਧਾਵਾ ਤੇ ਬੇਈਮਾਨ ਰੰਧਾਵਾ ਲੱਭਣ 'ਚ ਕੋਈ ਫਰਕ ਹੈ ਜੀ? ਇਸ ਏਰੀਏ ਨੂੰ ਪਤਾ ਨਹੀਂ ਕਿ ਪੰਚਾਇਤਾਂ ਡੇਰਾ ਬਾਬਾ ਨਾਨਕ ਨਿਲਾਮ ਕਿਸ ਤਰ੍ਹਾਂ ਹੋਈਆਂ, ਕਿੰਨੇ ਕਿੰਨੇ ਪੈਸੇ ਲੈ ਕੇ ਇਹਨਾਂ ਨੇ ਲੋਕਾਂ ਦੇ ਕਾਗਜ਼, ਜਿਹੜੀ ਜਮਹੂਰੀਅਤ ਦਾ ਕਤਲ ਕਰਨਾ ਬੇਸਿਕਲੀ ਉਹ ਇੱਥੋਂ ਸ਼ੁਰੂ ਕੀਤਾ। ਇੰਨੇ ਇੰਨੇ ਪੈਸੇ ਦੇ ਦਿਓ ਤੇ ਖੜੇ ਖਲੋਤੇ ਤੁਹਾਨੂੰ ਮਾਲੀ ਦੇ ਦਾਂਗੇ। ਤੇ ਹੁਣ ਇਹਨਾਂ ਨੂੰ ਵੋਟਾਂ ਪੈਣੀਆਂ ਕਿੱਥੋਂ ਤੋਂ ਦੇ? ਤਿੰਨਾਂ ਸਾਲਾਂ ਦੇ ਵਿੱਚ ਮੇਰੇ ਵੀਰੋ ਤੁਸੀਂ ਵੇਖੋ, ਸਾਰਿਆਂ ਨੂੰ ਪਹਿਲਾਂ ਉਹਨਾਂ ਸਾਰਿਆਂ ਨੂੰ ਗੁਨੇਗਾਰਾਂ ਨੂੰ ਇਹ ਕੇਜਰੀਵਾਲ ਨੇ ਕਿਹਾ ਸੀ ਸਾਨੂੰ ਨਿਰਾ ਚੌਵੀ ਘੰਟਿਆਂ ਦਾ ਟਾਈਮ ਚਾਹੀਦਾ, ਕਿਉਂਕਿ ਸਾਡੇ ਕੋਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ ਜਿਹਨੇ ਇਨਕੁਆਇਰੀ ਕੀਤੀ, ਚੌਵੀ ਘੰਟਿਆਂ ਦੇ ਵਿੱਚ ਉਹ ਬੰਦਿਆਂ ਤੇ ਕੇਸ ਸ਼ੁਰੂ ਹੋ ਜਾਣਗੇ ਤੇ ਆਉਂਦੇ ਮਹੀਨਿਆਂ 'ਚ ਅਸੀਂ ਉਹਨੂੰ ਸਜ਼ਾਵਾਂ ਦਵਾ ਦਾਂਗੇ। ਤਿੰਨ ਸਾਲ ਹੋ ਗਏ, ਜਿਹੜੀ ਮਨਜ਼ੂਰੀ ਲਗਾਇਆ ਜਾਏ।
ਮੈਨੂੰ ਦੋ ਤਿੰਨ ਦਿਨ ਪਹਿਲੇ ਰੰਧਾਵਾ ਸਾਹਿਬ ਪ੍ਰੈਸ ਵਾਲਿਆਂ ਨੇ ਪੁੱਛਿਆ, ਇੱਥੋਂ ਦੇ ਮੁੱਖ ਮੰਤਰੀ ਦਾ ਨਸ਼ਾ ਮੁਕਤ ਨਹੀਂ ਹੋ ਸਕਿਆ, ਪੰਜਾਬ ਦਾ ਨਸ਼ਾ ਮੁਕਤ ਕਿੱਥੋਂ ਹੋਣਾ? ਤੁਸੀਂ ਆਪ ਸਿਆਣੇ ਬੈਠੇ, ਜਿਹੜਾ ਮੁੱਖ ਮੰਤਰੀ ਢਾਈ ਵਜੇ ਸਿਰ ਸੁੱਟ ਜਾਂਦਾ, ਹਰ ਰੋਜ਼ ਢਾਈ ਵਜੇ ਤੋਂ ਬਾਅਦ ਜੋ ਝੋਨੇ ਵਿੱਚ ਆਪਣਾ ਹਾਲ ਹੋਇਆ। ਰੰਧਾਵਾ ਸਾਹਿਬ, ਇਸ ਗੱਲ ਨੂੰ ਅਸੀਂ ਸਟੱਡੀ ਕਰਵਾਉਂਦੇ ਹਾਂ, ਅੱਜ ਹੀ ਆਪਾਂ ਗੱਲ ਕਰਦੇ ਹਾਂ। ਜੇ ਕੋਈ ਕਿਸੇ ਕਿਸਮ ਦਾ ਕਚਹਿਰੀ ਵਿੱਚ ਇਹਦਾ ਕੋਈ ਪ੍ਰਬੰਧ ਹੋ ਸਕਦਾ ਹੋਇਆ ਸੀਬੀਆਈ ਦੀ ਇਨਕੁਆਇਰੀ ਦਾ, ਅਸੀਂ ਇਮੀਡੀਏਟਲੀ ਪਾਰਟੀ ਵੱਲੋਂ ਕਾਂਗਰਸ ਪਾਰਟੀ ਮੂਵ ਕਰੇਗੀ। ਜਿਹੜੀ ਗੱਲ ਹਮੀਰ ਸਿੰਘ, ਇੱਕ ਬਹੁਤ ਵੱਡੇ ਜਿਹੜੇ ਪੰਜਾਬ ਦੇ ਇੱਕ ਜਰਨਲਿਸਟ ਨੇ, ਉਹਨਾਂ ਨੇ ਕਹੀ ਹੈ, ਉਹਨਾਂ ਕੋਲ ਕੋਈ ਨਾ ਕੋਈ ਮੇਰਾ ਖਿਆਲ ਉਸ ਗੱਲ ਦਾ ਜ਼ਰੂਰ ਸਬੂਤ ਹੋਏਗਾ ਕਿ ਡਿਪਟੀ ਕਮਿਸ਼ਨਰ ਨੇ ਪਤਾ ਨਹੀਂ ਇੱਕੀ ਸੌ ਜਾਂ ਦੋ ਹਜ਼ਾਰ ਦੇ ਇੱਕੀ ਸੌ ਰੁਪਇਆ ਕੁਇੰਟਲ 'ਚ ਸੌਦਾ ਕਰਾਤਾ ਤੇਈ ਸੌ ਵੀਹ ਦੀ ਜਗ੍ਹਾ ਕਿ ਸਾਰਾ ਮਾਲ ਚੁੱਕ ਲਓ, ਸੋ ਦੋ ਸੌ ਵੀਹ ਰੁਪਏ ਦਾ ਤਾਂ ਸਿੱਧਾ ਘੱਟ ਹੋ ਗਿਆ। ਜਿਹੜਾ ਗਿਆਰਾਂ ਬਾਰਾਂ ਬਾਰਾਂ ਦਿਨ ਸਾਡਾ ਝੋਨਾ ਮੰਡੀਆਂ ਸੁੱਕਦਾ ਰਿਹਾ, ਜੇ ਪੰਜ ਪੰਜ ਚਾਰ ਚਾਰ ਕੁਇੰਟਲ ਵੀ ਸੁੱਕ ਗਿਆ ਤਾਂ ਉਹਦਾ ਤੁਸੀਂ ਹਿਸਾਬ ਲਾਓ ਕਿੰਨਾ। ਤੇ ਜਿਹੜਾ ਫਿਰ ਆ ਨਮੀ ਦੀਆਂ ਮਸ਼ੀਨਾਂ ਨੇ ਇਹਨਾਂ ਕੋਲ ਦੋ ਨੰਬਰ ਦੀ। ਮੈਂ ਰੰਧਾਵਾ ਸਾਹਿਬ ਪਿੱਛੇ ਜਦੋਂ ਮੰਡੀਆਂ 'ਚ ਗਿਆ, ਸੰਗਰੂਰ ਜਿੱਥੇ ਆਪ ਭਗਵੰਤ ਮਾਨ ਦਾ ਤੁਹਾਨੂੰ ਪਤਾ ਆਪਣਾ ਜ਼ਿਲ੍ਹਾ ਹੈ, ਮੈਂ ਧੂਰੀ ਵੀ ਗਿਆ ਤੇ ਆਪਣੇ ਹਲਕੇ 'ਚ ਸੰਗਰੂਰ ਗਿਆ, ਤੇ ਸੰਗਰੂਰ ਇੱਕ ਢੇਰੀ ਇੱਕ ਕਿਸਾਨ ਨੇ ਲਾਈ ਸੀ, ਦਸ ਗਿਆਰਾਂ ਦਿਨ ਹੋ ਗਏ। ਤੋਂ ਮੈਨੂੰ ਕਹਿਣ ਲੱਗਾ, ਬਾਜਵਾ ਸਾਹਿਬ, ਦਸ ਦਿਨ ਪਹਿਲੇ ਜਿੱਦਣ ਮੈਂ ਆਇਆ ਉਦੋਂ ਵੀ ਮੋਇਸਚਰ ਅਠਾਰਾਂ ਸੀ, ਤੇ ਹੁਣ ਦਸਾਂ ਦਿਨਾਂ ਬਾਅਦ ਜਿੱਦਣ ਮਸ਼ੀਨ ਲਵਾਈ ਸੀ ਉਦੋਂ ਕਦੀ ਬਾਈ ਦੱਸ ਦਿੰਦੇ, ਕਦੀ ਤੇਈ ਦੱਸ ਦਿੰਦੇ। ਤਾਂ ਮੈਂ ਉਹਨੂੰ ਸੈਕਟਰੀ ਨੂੰ, ਮਾਰਕੀਟ ਕਮੇਟੀ ਨੂੰ ਜਿਹੜਾ ਉੱਥੇ ਸੀ, ਮੈਂ ਕਿਹਾ ਆਪਣੀ ਮਸ਼ੀਨ ਲੈ ਕੇ ਆਓ ਸਰਦਾਰ ਜੀ, ਇੱਕ ਵਾਰ ਇਹਦਾ ਇੱਕ ਵਾਰ ਫੇਰ ਇਹਦਾ ਮੋਇਸਚਰ ਵੇਖੋ ਕਿੰਨਾ ਜੀ, ਨਮੀ ਕਿੰਨੀ ਹੈ ਢੇਰੀ। ਤੋਂ ਪਹਿਲੀ ਵਾਰ ਉਹਨੇ ਢੇਰੀ ਦੇ ਵਿੱਚ ਹੱਥ ਪਾ ਕੇ ਥੱਲੋਂ ਝੋਨਾ ਕੱਢਿਆ, ਉਹ ਜੋ ਮਸ਼ੀਨ 'ਚ ਪਾਇਆ ਤੇ ਅਠਾਰਾਂ ਪੁਆਇੰਟ ਦੋ ਨਿਕਲਿਆ। ਉਹ ਕਹਿੰਦਾ ਦੱਸੋ ਜੀ, ਆਹ ਵੇਖ ਲਓ ਅਜੇ ਵੀ ਨਮੀ ਹੈ। ਉਹ ਕਹਿੰਦਾ ਸਰਦਾਰ ਜੀ, ਜਿਹੜੀ ਢੇਰੀ ਕਈ ਦਿਨਾਂ ਦੀ ਪਈ ਰਹੇ ਉਹਦੇ ਵਿੱਚ ਨਮੀ ਹੋ ਜਾਂਦੀ, ਮੈਨੂੰ ਝੋਨਾ ਮੈਂ ਇਜਾਜ਼ਤ ਤੇ ਪਾਉਂਦਾ, ਇਸੇ ਮਸ਼ੀਨ 'ਚ ਪਾਇਆ, ਤੂੰ ਵੀ ਪਾ ਲੈ ਉਸੇ ਢੇਰੀ। ਉਹਨੇ ਪਾਇਆ ਪੰਦਰਾਂ ਪੁਆਇੰਟ ਪੰਜ। ਤੋ ਸੈਕਟਰੀ ਨੂੰ ਆਹ ਦੇ, ਸਾਰੀ ਪ੍ਰੈਸ ਉੱਤੇ ਸੀ, ਸਾਰੇ ਕਾਂਗਰਸ ਦੀ ਲੀਡਰਸ਼ਿਪ ਉੱਤੇ ਸੀ, ਇਹ ਉਹਨਾਂ ਦੇ ਸਾਹਮਣੇ ਸਾਰੀ ਗੱਲ ਅੱਜ ਮੇਰੇ ਫੇਸਬੁੱਕ ਤੇ ਹੈ। ਜੇ ਅੱਜ ਵੀ ਕੋਈ ਫੇਸਬੁੱਕ ਖੋਲ ਲੇ ਤਾਂ ਸਾਰੀ ਚੀਜ਼ ਤੁਹਾਡੇ ਸਾਹਮਣੇ। ਫਿਰ ਮੈਨੂੰ ਸੈਕਟਰੀ ਕਹਿੰਦਾ ਜੀ ਲੋ ਤੀਜੀ ਵਾਰ ਮੈਨੂੰ ਇੱਕ ਵਾਰ ਇਸੇ ਢੇਰੀ ਚੋਂ ਫੇਰ ਪਾ ਲੈਣ ਦਿਓ, ਇਹਦਾ ਸੈਂਪਲ।
ਲੈ ਲਈਏ। ਉਹਨੇ ਸੈਂਪਲ ਲਿਆ, ਚੌਦਾਂ ਪੁਆਇੰਟ ਦੋ ਨਿਕਲਿਆ। ਤੇ ਦੱਸੋ, ਉਸ ਗਰੀਬ ਨੂੰ ਬਿਠਾਏ ਨੂੰ ਦਸ ਦਿਨ ਹੋ ਗਏ। ਤੇ ਉਹ ਮੈਨੂੰ ਕਹਿੰਦਾ, ਬਾਜਵਾ ਸਾਹਿਬ, ਬਾਹਰੋਂ ਮੈਂ ਤੁਲਾਈ ਕਰਕੇ ਸੌ ਕੁਇੰਟਲ ਲਿਆਇਆ ਸੀ, ਸੌ ਕੁਇੰਟਲ ਸੀ, ਤੇ ਅੱਜ ਕਹਿੰਦਾ ਪਚਾਨਵੇਂ ਹੋ ਗਿਆ। ਝੋਨਾ ਤੇ ਸੁੱਕਿਆ ਕਿ ਨਹੀਂ ਸੁੱਕਿਆ ਪਤਾ ਨਹੀਂ, ਪਰ ਮੇਰਾ ਪੰਜ ਕੁਇੰਟਲ ਇੱਥੇ ਪਿਆ ਪਿਆ ਦਸਾਂ ਦਿਨਾਂ ਤੋਂ ਝੋਨਾ ਸੁੱਕ ਗਿਆ। ਤੇ ਤੇਈ ਸੌ ਦਾ ਹਿਸਾਬ ਲਾਓ ਤੁਸੀਂ, ਉਹ ਬਾਰਾਂ ਚੌਦਾਂ ਹਜ਼ਾਰ ਰੁਪਏ ਦਾ ਇੱਕ ਗਰੀਬ ਕਿਸਾਨ। ਖੇਤ ਮਜ਼ਦੂਰਾਂ ਕੋ ਕੰਮ ਕੋਈ ਨਹੀਂ। ਮੈਂ ਲੇਬਰ ਵਾਲਿਆਂ ਨੂੰ ਉੱਥੇ ਸਾਰਿਆਂ ਨੂੰ ਪੁੱਛਿਆ ਜੀ, ਜਿੰਨੇ ਕੰਮ ਕਰਦੇ ਨੇ, ਉਹ ਕਹਿੰਦੇ ਜੀ ਪੰਜ ਪੰਜ ਛੇ ਛੇ ਦਿਨ ਤੋਂ ਬਾਅਦ ਸਾਨੂੰ ਕੰਮ ਹੀ ਕੋਈ ਨਹੀਂ ਮਿਲਿਆ। ਆੜ੍ਹਤੀਆਂ ਤੋਂ ਜੋ ਹਾਲ ਹੈ। ਸੋ ਮੇਰੀ ਗੁਜ਼ਾਰਿਸ਼ ਇਹ ਹੈ, ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਘੋਖ ਲਿਆ ਨਾ, ਇਹ ਰਾਜ ਕਰਨ ਦੇ ਕਾਬਿਲ ਹੀ ਚੀਜ਼ ਹੈ। ਮੈਂ ਤੇ ਬੋਲਦਿਆਂ ਤੁਸੀਂ ਸੁਣਿਆ ਹੋਣਾ, ਮੈਂ ਕਿਹਾ ਸੀ, ਬੜੇ ਇਹਨਾਂ ਦੇ ਕੱਪੜਿਆਂ 'ਚ ਅੱਗ ਲੱਗੀ ਜਦੋਂ ਮੈਂ ਕਿਹਾ ਕਿ ਕਿਸ ਕਿਸਮ ਦਾ ਮਟੀਰੀਅਲ ਆ ਕੇ ਸਾਡੇ ਸਾਹਮਣੇ ਬਹਿ ਗਿਆ। ਮੈਂ ਤਾਂ ਵੈਸੇ ਕੁਦਰਤੀ ਗੱਲ ਕਹੀ ਸੀ ਕਿ ਵੇਖੋ, ਮਟੀਰੀਅਲ ਹੀ ਹੁੰਦਾ ਜੋ ਆਪਾਂ ਕੱਪੜਾ ਵੀ ਖਰੀਦਦੇ ਆ, ਪੰਜਾਹ ਰੁਪਏ ਮੀਟਰ ਵੀ ਮਿਲ ਜਾਂਦਾ ਰੰਧਾਵਾ ਸਾਹਿਬ, ਤੇ ਪੰਜ ਸੌ ਰੁਪਏ ਮੀਟਰ ਵੀ ਮਿਲਦਾ। ਅਖੀਰ ਮਟੀਰੀਅਲ ਦੇ ਉੱਤੇ ਕੀਮਤ ਹੁੰਦੀ ਨਾ। ਹੁਣ ਦੇਸੀ ਖੱਚਰ ਖਰੀਦਣੀ ਹੋ ਜਾ ਸੱਤ ਹਜ਼ਾਰ ਦੀ ਆ ਜਾਂਦੀ, ਅਰਬੀ ਘੋੜਾ ਖਰੀਦਣਾ ਤਾਂ ਬਾਈ ਪੱਚੀ ਲੱਖ ਦਾ ਆਉਂਦਾ। ਕਿਉਂ ਸਰਦਾਰ ਜੀ, ਦੱਸੋ? ਆਪਾਂ ਕੁੱਤੇ ਵੀ ਖਰੀਦਦੇ ਆ, ਆਪਾਂ ਘੋੜੇ, ਮੱਝਾਂ, ਗਾਵਾਂ, ਸਾਰੀ ਪੈਡੀਗਰੀ ਦੀ ਨਸਲ ਤੇ ਹੀ ਉਹਦੀ ਕੀਮਤ ਆਉਂਦੀ। ਜੇ ਅਮਰੀਕਨ ਕੋਈ ਗਾਂ ਖਰੀਦਣੀ ਹੋਏ ਤੇ ਅੱਜ ਦੇ ਦਿਨ ਪੰਜ ਲੱਖ ਰੁਪਏ ਦੀ, ਤੇ ਜੇ ਇੱਥੋਂ ਕੋਈ ਦੇਸੀ ਲੈਣੀ ਤਾਂ ਵੀਹ ਬਾਈ ਪੱਚੀ ਚ ਆ ਜਾਂਦੀ। ਉਹ ਬੇਨਤੀ ਮੇਰੀ ਕਹਿਣ ਦੀ ਗੱਲ ਸੀ ਕਿ ਤਜਰਬੇ ਤੋਂ ਬਿਨਾਂ, ਐਜੂਕੇਸ਼ਨ ਤੋਂ ਬਿਨਾਂ, ਕਾਬਲੀਅਤ ਤੋਂ ਬਿਨਾਂ, ਝੂਠ ਤੇ ਬਹੁਤ ਵੱਡੇ ਵੱਡੇ ਬੋਲੇ ਕਿ ਪਿੰਡਾਂ ਦੀਆਂ ਸੱਥਾਂ ਵਿੱਚੋਂ ਸਰਕਾਰਾਂ ਚੱਲਣ। ਆ ਤੁਸੀਂ ਸੱਥ ਲੱਭਦੇ ਫਿਰਦੇ ਆ। ਦੱਸੋ, ਕੋਈ ਆਇਆ ਜੇ ਇਹਨਾਂ ਦਿਨਾਂ 'ਚ? ਜਦੋਂ ਝੋਨਾ ਆਪਣਾ ਰੁਲਿਆ ਇੱਥੇ ਕੋਈ, ਅੱਜ ਇਕਤਾਲੀ ਦਿਨ ਹੋ ਗਏ ਨੇ, ਪਹਿਲੀ ਅਕਤੂਬਰ ਤੋਂ ਇਕੱਤੀ ਤੱਕ ਇਕੱਤੀ ਦਿਨ, ਤੇ ਅੱਜ ਦਸ ਤਰੀਕ ਹੋ ਗਈ। ਇਕਤਾਲੀ ਦਿਨਾਂ ਦੇ ਵਿੱਚ ਭਗਵੰਤ ਮਾਨ ਕਿਸੇ ਵੀ ਇੱਕ ਮੰਡੀ 'ਚ ਪੰਜਾਬ ਦੇ ਨਹੀਂ ਗਿਆ, ਕਿਸੇ ਵੀ ਇੱਕ ਮੰਡੀ। ਇੱਕ ਇੱਕ ਸਾਬਤ ਕਰ ਦੋ, ਮੈਂ ਕੀਮਤ ਦੇ ਵੱਧ ਤੋਂ ਵੱਧ ਜੋ ਮੈਨੂੰ ਡੰਡ ਲਾਓਗੇ, ਮੈਂ ਉਹ ਡੰਡ ਭਰਨ ਨੂੰ ਤਿਆਰ। ਇਕਤਾਲੀ ਦਿਨ ਜਿੱਥੇ ਮੁੱਖ ਮੰਤਰੀ ਨਹੀਂ ਆਤਾ, ਕੋਈ ਮੰਤਰੀ ਨਹੀਂ ਆਤਾ, ਤੇ ਇਲੈਕਸ਼ਨ ਦਾ ਹਾਲ ਵੇਖੋ। ਤੇ ਜਦੋਂ ਵੇਖਿਆ ਕਿ ਵੋਟ ਨਹੀਂ ਪੈਣੀ, ਗੈਂਗਸਟਰ ਸੱਦ ਲਿਆ।
ਤਗੜਾ ਹੋਣਾ, ਆਪਾਂ ਮਿਲਦੇ ਹਾਂ ਹੁਣ ਓਪਨ ਦੀ ਮਿਲਣਾ
ਅੱਜ ਜਿਸ ਤਰ੍ਹਾਂ ਵੀ ਹੁਣ ਹੋ ਰਿਹਾ, ਇਸ ਤੋਂ ਵੱਡੀ ਹੋਰ ਜਮਹੂਰੀਅਤ ਦਾ ਕਤਲ ਕੋਈ ਹੋ ਸਕਦਾ? ਲੋਕ ਰਾਜ ਦੇ ਵਿੱਚ ਪਿਆਰ ਦੀ ਤੇ ਕੰਮ ਦੀ ਅਸੀਂ ਵੋਟ ਮੰਗਦੇ ਨੇ ਕਿ ਅਸੀਂ ਡਰ ਤੇ ਖੌਫ ਦੀ ਵੋਟ ਮੰਗਦੇ? ਮੈਨੂੰ ਪਤਾ ਲੱਗਾ ਕਿ ਇਸ ਏਰੀਏ 'ਚ ਵਿਸ਼ੇਸ਼ ਤੌਰ ਇਹ ਗੈਂਗਸਟਰ ਬਾਹਰ ਬੈਠਾ, ਉਹਦੇ ਘਰ ਦੇ ਮੈਂਬਰ ਜਾਂਦੇ, ਲੋਕਾਂ ਨਾਲ ਗੱਲ ਵੀਡੀਓ ਕਾਲਿੰਗ ਕਰਵਾਉਂਦੇ, ਧਮਕਾਉਂਦੇ ਨੇ, ਕਿਹਾ ਜਾਂਦਾ ਕਿ ਤੂੰ ਉੱਥੇ ਜਾ ਕੇ ਕਿਤੇ ਪੋਲਿੰਗ ਬੂਥ ਤੇ ਬਹਿ ਕੇ ਵੇਖੋ, ਤੁਹਾਡਾ ਪ੍ਰਬੰਧ ਕਰਾਂਗੇ। ਉਹ ਇਹ ਤੇ ਗੁਰੂਆਂ ਪੀਰਾਂ ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਏ, ਇਹ ਡਰਨ ਵਾਲੇ ਲੋਕ ਨੇ। ਇਹ ਪਿਆਰ ਨਾਲ ਤੇ ਪੰਜਾਬੀਆਂ ਨੂੰ ਮਨਾਇਆ ਜਾ ਸਕਦਾ। ਜੇ ਤੁਸੀਂ ਸੋਚੋ ਕਿ ਡਰਾ ਕੇ ਧਮਕਾ ਕੇ, ਇਹ ਤੇ ਇਤਿਹਾਸ ਹੀ ਸਾਡਾ ਇਸ ਕਿਸਮ ਦਾ, ਜਿਹਨੇ ਕਦੀ ਇਸ ਤਰ੍ਹਾਂ ਚੈਲੰਜ ਕੀਤਾ ਉਹ ਹਮੇਸ਼ਾ ਉਲਟੀ ਗਿਆ, ਉਹਦਾ ਰਿਜ਼ਲਟ ਉਲਟੀ ਆ। ਇਹਦੇ ਨਾਲ ਨਾਲ ਵੇਖੋ, ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਟਾਈਮ ਆਇਆ, ਕਾਂਗਰਸ ਹੀ ਇਹੋ ਜਿਹੀ ਇੱਕ ਜਮਾਤ। ਵੇਖੋ ਤੁਸੀਂ ਸਾਰੇ ਮੇਰੇ ਖੇਤ ਮਜ਼ਦੂਰ ਭਰਾ ਵੀ ਬੈਠੇ, ਨਰੇਗਾ ਅਸੀਂ ਸ਼ੁਰੂ ਕਰਾਇਆ। ਪਿੰਡਾਂ ਵਿੱਚ ਮੇਰਾ ਖਿਆਲ ਜਿੰਨਾ ਕੰਮ ਇੱਥੇ ਹੋਇਆ ਤੁਹਾਡੇ ਸਾਹਮਣੇ ਹੀ ਹੈ। ਰੰਧਾਵਾ ਸਾਹਿਬ ਦੇ ਵੇਲੇ ਵੀ ਸਾਡੇ ਤੋਂ ਪਹਿਲੇ ਤੁਹਾਡਾ ਦਾਸ ਤੁਹਾਡੇ ਵਿੱਚ ਰਿਹਾ। ਕੋਈ ਇੱਕ ਇੱਕ ਆਨੇ ਦੀ ਰਵਾਦਾਰੀ ਅਸੀਂ ਵੇਖੋ ਇਤਿਹਾਸਕ ਪਿੰਡ ਦਾ ਗੁਰਦੁਆਰਾ ਸਾਹਿਬ ਨਾਲ ਜਿੰਨਾ ਚਿਰ ਤੁਹਾਡਾ ਦਾਸ ਰਿਹਾ ਜਾਂ ਰੰਧਾਵਾ ਸਾਹਿਬ ਰਹੇ, ਕੋਈ ਦੱਸੋ ਇੱਕ ਆਨੇ ਦੀ ਰਵਾਦਾਰੀ ਕਿਸੇ ਦੀ ਹੋਈ? ਪਤਾ ਨਹੀਂ ਕਿੰਨੇ ਕਿੰਨੇ ਕੰਮ ਕਰਵਾਏ, ਸਾਨੂੰ ਤੇ ਇਸ ਗੱਲ ਦੀ ਯਾਦ ਵੀ ਨਹੀਂ ਕਿ ਕਿੰਨੇ ਕਿੰਨੇ ਕੰਮ ਇੱਥੇ ਹੋਏ। ਤੋ ਮੈਂ ਲੰਬਾ ਨਾ ਜਾਂਦਾ ਹੋਇਆ ਤੁਹਾਨੂੰ ਮੈਂ ਗੁਜ਼ਾਰਿਸ਼ ਕਰਨੀ ਹੈ ਕਿ ਤਗੜੇ ਹੋ ਕੇ ਕਾਂਗਰਸ ਦੇ ਨੁਮਾਇੰਦੇ ਸਾਡੀ ਭੈਣ ਵੀਹ ਤਰੀਕ ਨੂੰ ਪੰਜੇ ਦੇ ਚੋਣ ਨਿਸ਼ਾਨ ਤੇ ਮੋਹਰ ਲਾਈ ਆਪਾਂ। ਇੱਕ ਗੱਲ ਹੋਰ ਰੰਧਾਵਾ ਸਾਹਿਬ ਥੋੜੀ ਜਿਹੀ ਕਲੀਅਰ ਕਰਨ ਦੀ ਲੋੜ ਹੈ। ਮੈਂ ਗਿੱਦੜਬਾਹਾ 'ਚ ਵੀ ਜਿਹੜੇ ਵੀਰ ਮੇਰੇ ਨਾਲ ਫੇਸਬੁੱਕ ਤੇ ਜੁੜੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਵੇਖੋ, ਇੱਕ ਮੈਂ ਇੱਕ ਤੁਹਾਨੂੰ ਵਿਸ਼ੇਸ਼ ਤੌਰ, ਕਿਉਂਕਿ ਇਹ ਪੇਂਡੂ ਹਲਕਾ ਜ਼ਿਆਦਾ, ਤੁਸੀਂ ਚੰਗੀ ਤਰ੍ਹਾਂ ਗੰਭੀਰਤਾ ਨਾਲ ਵਿਚਾਰਨਾ ਜਿਹੜੀ ਗੱਲ ਮੈਂ ਕਹਿਣ ਲੱਗਾ। ਪਹਿਲੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੁੱਛਣਾ, ਬਾਦਲ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਜੇ ਪਾਬੰਦੀ ਲਾਈ ਹੈ, ਕੱਲੇ ਤੁਹਾਡੇ ਤੇ ਲਾਈ ਹੈ ਇਲੈਕਸ਼ਨਾਂ 'ਚ ਨਿਕਲਣ ਦੀ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਤਾਂ ਕੋਈ ਪਾਬੰਦੀ ਨਹੀਂ ਸੀ। ਚਲੋ ਤੂੰ ਤੇ ਤੇਰਾ ਤੇ ਹਲਕਾ ਵੀ ਕੋਈ ਨਹੀਂ, ਸਰਦਾਰ ਸੁਖਬੀਰ ਸਿੰਘ ਦਾ ਤੇ ਹਲਕਾ ਕੋਈ ਗਿੱਦੜਬਾਹਾ ਜਾਂ ਕੋਈ ਹਲਕਾ ਤੇ ਹੈ ਨਹੀਂ ਸੀ। ਤੁਸੀਂ ਆਪਣੇ ਕੈਂਡੀਡੇਟ ਖੜੇ ਕਰ ਰਹੇ, ਤੁਸੀਂ ਨਹੀਂ ਦਿੱਤੇ। ਹੁਣ ਅਗਲੇ ਪਾਸੇ ਆਪਾਂ ਸੁਧਾਰ ਲਹਿਰ ਵੱਲ ਆ ਜਾਈਏ। ਢੀਂਡਸਾ ਸਾਹਿਬ ਨੇ, ਚੰਦੂ ਮਾਜਰਾ ਜੀ ਨੇ, ਬੀਬੀ ਜਗੀਰ ਕੌਰ ਨੇ, ਵਡਾਲਾ ਸਾਹਿਬ ਨੇ, ਇਹ ਕਹਿੰਦੇ ਸੁਧਾਰ ਲੈ ਕੇ ਆਉਣਾ ਪੰਥਕ ਪਾਰਟੀਆਂ ਦੇ ਵਿੱਚ, ਇਹਨਾਂ ਸੋਚ ਦੇ ਵਿੱਚ। ਤੇ ਤੁਹਾਨੂੰ ਤਾਂ ਕੁਦਰਤੀ ਬੜਾ ਵਧੀਆ ਟਾਈਮ ਮਿਲ ਗਿਆ ਸੀ ਕਿ ਜਦੋਂ ਬਾਦਲ ਬਾਹਰ ਹੋ ਗਿਆ, ਤੁਸੀਂ ਕੈਂਡੀਡੇਟ ਦਿੰਦੇ, ਉਹਨਾਂ ਦੀ ਵੋਟ ਵੀ ਤੁਹਾਨੂੰ ਆਉਂਦੀ, ਸੁਧਾਰ ਲਹਿਰ ਵੀ ਬਾਹਰ ਹੋ ਗਈ। ਤੇ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠੇ, ਮੈਂ ਉਹਨਾਂ ਬਾਰੇ ਵੀ ਪੁੱਛਣਾ ਚਾਹੁੰਦਾ ਕਿ ਉਹਨਾਂ ਨੇ ਤੇ ਆਪਣੇ ਕੈਂਡੀਡੇਟ ਵੀ ਅਨਾਉਂਸ ਕਰਦੇ ਸੀ। ਇੱਥੇ ਉਹ ਕਲਸੀ ਸਾਹਿਬ ਸੀ ਜਿਨ੍ਹਾਂ ਨੂੰ ਅਨਾਉਂਸ ਕੀਤਾ ਸੀ ਕਈ ਮਹੀਨੇ ਪਹਿਲੇ ਕਿ ਇੱਥੋਂ ਇੱਕ ਮਿਸਟਰ ਕਲਸੀ ਲੜਨਗੇ ਡਿਬਰੂਗੜ੍ਹ ਜੇਲ੍ਹ 'ਚ, ਜੋ ਹੈ ਸੀ ਕਿ ਨਹੀਂ? ਇਹ ਮੈਨੂੰ ਦੱਸੋ ਕਿ ਤਿੰਨੋਂ ਧਿਰਾਂ ਨੇ ਆਪਣੇ ਕੈਂਡੀਡੇਟ ਵਾਪਸ ਜੇ ਕੀਤੇ ਨੇ ਤੇ ਕਰਨ ਦਾ ਕਾਰਨ ਦੱਸੋ ਸਾਨੂੰ। ਅਨਾਉਂਸ ਕੈਂਡੀਡੇਟ ਅਨਾਉਂਸ ਕੁਝ ਪਾਰਟੀਆਂ ਨੇ ਤੇ ਜੇ ਅਨਾਉਂਸ ਕਰ ਰਹੇ ਸੀ, ਅੱਧਿਆਂ ਨੇ ਤੇ ਅਨਾਉਂਸ ਕੀਤੇ। ਇਹ ਗੱਲ ਚੰਗੀ ਤਰ੍ਹਾਂ ਤੁਹਾਨੂੰ ਸਮਝ ਲੈਣੀ ਚਾਹੀਦੀ। ਇਹ ਬੀਜੇਪੀ ਦੀ, ਇਹ ਭਾਰਤੀ ਜਨਤਾ ਪਾਰਟੀ ਦੀ ਬਕਾਇਦਾ ਤੌਰ ਹਦਾਇਤ ਸੀ ਕਿ ਐਤਕੀ ਕੈਂਡੀਡੇਟ ਪੰਥਕ ਜਿਹੜੇ ਬਾਹਰ ਆਓ। ਇਹ ਐਕਸਪੈਰੀਮੈਂਟ ਹੋ ਰਿਹਾ ਪੰਜਾਬ ਦੇ ਵਿੱਚ ਕਿ ਕੀ ਜਿਹੜਾ ਅਠਾਰਾਂ ਤੋਂ ਵੀਹ ਪਰਸੈਂਟ ਪੰਥਕ ਵੋਟ ਹੈ, ਕੀ ਬੀਜੇਪੀ ਨੂੰ ਭੁਗਤ ਜਾਏਗਾ? ਜੇ ਤੇ ਭੁਗਤ ਗਿਆ, ਹੁਣ ਤੁਸੀਂ ਵੇਖ ਹੀ ਲਿਆ ਅਕਾਲੀ ਦਲ ਦਾ ਵੋਟ ਜਾ ਕੇ ਨੂੰ ਰਿਹਾ। ਤੋ ਇਸ ਗੱਲ ਕਾਰਨ ਜੇ ਐਕਸਪੈਰੀਮੈਂਟ ਕਾਮਯਾਬ ਹੋ ਗਿਆ ਤੇ ਜੋ ਸ਼ਿਵ ਸੈਨਾ ਨਾਲ ਬੀਜੇਪੀ ਨੇ ਮਹਾਰਾਸ਼ਟਰ 'ਚ ਕੀਤਾ ਜਾਂ ਜੋ ਨੇੜੇ ਚੌਟਾਲਿਆਂ ਨਾਲ ਹਰਿਆਣੇ 'ਚ ਕੀਤਾ, ਇਹੀ ਇਹਨਾਂ ਦਾ ਪ੍ਰੋਗਰਾਮ ਹੈ ਕਿ ਫਿਰ ਭਾਜਪਾ ਅੱਗੇ ਲੱਗੇਗੀ ਤੇ ਅਕਾਲੀ ਦਲ ਨੂੰ ਪਿੱਛੇ ਲਾਣਗੇ। ਆ ਇਹਨਾਂ ਦਾ ਸਾਰਾ ਇੱਕ ਗੇਮ ਪਲਾਨ ਹੈ ਕਿ ਵੇਖੀਏ ਕਿ ਜੇ ਜਿਹੜੀ ਅਠਾਰਾਂ ਤੋਂ ਵੀਹ ਪਰਸੈਂਟ ਸਿੱਖ ਵੋਟ ਹੈ, ਪੰਥਕ ਵੋਟ ਹੈ, ਉਹ ਜੇ ਪੰਥਕ ਪਾਰਟੀਆਂ ਵਿੱਚ ਨਹੀਂ, ਕੀ ਭਾਜਪਾ ਨੂੰ ਅਜੇ ਵੀ ਚੜ੍ਹਦੀ ਕਿ ਨਹੀਂ ਚੜ੍ਹਦੀ? ਜੇ ਨਹੀਂ ਚੜ੍ਹਦੀ ਫਿਰ ਭਾਜਪਾ ਪਿੱਛੇ ਹੋ ਜਾਏਗੀ, ਅਕਾਲੀ ਦਲ ਨੂੰ ਅੱਗੇ ਲਾ ਦੇਣਗੇ। ਛੇ ਮਹੀਨਿਆਂ 'ਚ ਇਹ ਸਾਰੀਆਂ ਪੰਥਕ ਧਿਰਾਂ ਨੂੰ ਸੈਂਟਰ ਦੀਆਂ ਏਜੰਸੀਆਂ ਇਕੱਠੀਆਂ ਕਰਨਗੀਆਂ। ਆਹ ਗੱਲ ਚੰਗੀ ਤਰ੍ਹਾਂ ਨੋਟ ਕਰ ਲਓ, ਸਾਰਾ ਕੁਝ ਤੁਹਾਡੇ ਸਾਹਮਣੇ ਹੋਣਾ। ਛੇ ਮਹੀਨਿਆਂ 'ਚ ਇਹਦਾ ਸਾਰਿਆਂ ਨੂੰ ਥੋੜੀ ਥੋੜੀ ਸਜ਼ਾ ਲਵਾਉਣਗੇ, ਉਸ ਤੋਂ ਬਾਅਦ ਕਹਿਣਗੇ ਕਿ ਆਓ ਜੀ ਸਾਰੇ ਜਣੇ ਇਕੱਠੇ ਹੋ। ਭਾਜਪਾ ਤੇ ਅਕਾਲੀ ਦਲ ਨੇ ਅਲਟੀਮੇਟਲੀ ਇਕੱਠਿਆਂ ਹੋਣਾ। ਇੱਕੋ ਸਿੱਕੇ ਦੇ ਦੋ ਪਹਿਲੂ ਨੇ, ਇਹ ਕੋਈ ਇਹਨਾਂ 'ਚ ਫਰਕ ਹੈ। ਤੋ ਇਹ ਸਾਰਾ ਡਰਾਮਾ ਰਚਾਇਆ ਜਾ ਰਿਹਾ, ਇੱਕ ਐਕਸਪੈਰੀਮੈਂਟ ਕੀਤਾ ਜਾ ਰਿਹਾ। ਇਸੇ ਗੱਲ ਕਰ ਪੇਂਡੂ ਵੋਟ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਹੱਥ ਜੋੜ ਕੇ ਕਿ ਜੇ ਅਸੀਂ ਆਪਣੇ ਆਉਣ ਵਾਲੇ ਪੰਜਾਬ ਦੀ ਤੇ ਆਪਣੇ ਬੱਚਿਆਂ ਦੀ ਬਿਹਤਰੀ ਚਾਹੁੰਦੇ ਤੇ ਇਹਨਾਂ ਦੀਆਂ ਕੋਝੀਆਂ ਚਾਲਾਂ ਤੋਂ ਬਚਣ ਦੀ ਲੋੜ। ਜੇ ਸਾਡਾ ਝੋਨਾ ਰੁਲਿਆ, ਸਾਡੀ ਕਣਕ ਆਉਂਦੇ ਟਾਈਮ ਦੇ ਵਿੱਚ ਵੇਖੋ, ਭਾਜਪਾ ਨੇ ਸਿੱਧਾ ਤੁਹਾਨੂੰ ਸੁਨੇਹਾ ਦਿੱਤਾ, ਆਪਾਂ ਸਮਝ ਸਕੀਏ ਕਿ ਨਾ, ਸਿੱਧਾ ਸੁਨੇਹਾ ਦਿੱਤਾ ਕਿ ਤੀਹ ਹਜ਼ਾਰ ਕਰੋੜ ਦੀ ਸਾਲਾਨਾ ਕਣਕ ਤੇ ਪੰਤਾਲੀ ਹਜ਼ਾਰ ਕਰੋੜ ਦਾ ਸਾਲਾਨਾ ਝੋਨਾ, ਜਾਂ ਤੇ ਬੰਦੇ ਬਣ ਜਾਓ, ਸਾਡੇ ਨਾਲ ਆ ਜਾਓ, ਨਹੀਂ ਤੇ ਅਸੀਂ ਨਹੀਂ ਖਰੀਦਦੇ। ਆ ਜਿਹੜੀ ਆ ਤੁਹਾਨੂੰ ਇੱਕ ਮੈਸੇਜ ਹੈ ਸਾਫ਼ ਤੌਰ, ਪਚਵੰਜਾ ਸਾਲ ਦਾ ਝੋਨਾ ਕਣਕ ਖਰੀਦਿਆ ਜਾਂਦਾ, ਕੋਈ ਨਵੀਂ ਗੱਲ ਥੋੜਾ ਸੀ। ਗੋਦਾਮ ਵੀ ਖਾਲੀ ਹੁੰਦੇ ਸੀ, ਪਰਚੇਜਸ ਵੀ ਪੈਂਦੀਆਂ ਸੀ, ਪੈਸਾ ਵੀ ਆਉਂਦਾ ਸੀ। ਐਤਕੀ ਸਿੱਧਾ ਸਾਨੂੰ ਉਹਨਾਂ ਨੇ ਸਿੱਧੇ ਤੌਰ ਮੂੰਹੋਂ ਨਹੀਂ ਕਿਹਾ, ਸੰਕੇਤ ਦੇ ਦਿੱਤਾ ਕਿ ਜਾਂ ਤੇ ਭਾਜਪਾ ਦੇ ਪਿੱਠੂ ਬਣ ਜਾਓ ਪੰਜਾਬੀਓ, ਨਹੀਂ ਬਣਦੇ ਤੇ ਆਪਣੀ ਫਸਲ ਜਿੱਥੇ ਮਰਜ਼ੀ ਵੇਚੋ, ਅਸੀਂ ਨਹੀਂ ਜੇ ਖਰੀਦਦੇ। ਆ ਚੰਗੀ ਤਰ੍ਹਾਂ ਆਪਾਂ ਨੂੰ ਸਮਝ ਲੈਣਾ ਚਾਹੀਦਾ। ਆ ਵੀ ਐਕਸਪੈਰੀਮੈਂਟ ਜਿਹੜੀ ਸੁਧਾਰ ਲਹਿਰ ਬਾਦਲ ਕੇ ਤੇ ਡਿਬਰੂਗੜ੍ਹ 'ਚ ਬੈਠਿਆਂ ਨੂੰ ਐਤਕੀ ਆਪਣੇ ਕੈਂਡੀਡੇਟ ਵਾਪਸ ਲੈ ਲਏ। ਜਦੋਂ ਕੈਂਡੀਡੇਟ ਵਾਪਸ ਲੈ ਲਏ, ਉਹਦਾ ਕੋਈ ਕਾਰਨ ਤਾਂ ਦੱਸਣਾ ਚਾਹੀਦਾ ਸੀ। ਇਹਦਾ ਕਾਰਨ ਹੀ ਬੇਸਿਕਲੀ ਹੈ। ਸੋ ਸਾਨੂੰ ਇਹ ਇਹ ਜਿਹੜੀਆਂ ਇਲੈਕਸ਼ਨਾਂ ਨੇ, ਇਹ ਬਹੁਤ ਵੱਡਾ ਇਹਦੇ ਵਿੱਚੋਂ ਇੱਕ ਸੰਕੇਤ ਪੰਜਾਬ ਵਾਸਤੇ ਆ। ਆਪ ਫੇਲ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ। ਇੱਕ ਵਾਰ ਕਾਰ ਤੇ ਹੱਡੀ ਚੜ੍ਹਨੀ ਸੀ, ਦੂਜੀ ਵਾਰ ਨਹੀਂ ਚੜ੍ਹਨੀ। ਇਹ ਕੇਜਰੀਵਾਲ ਨੂੰ ਵੀ ਸਮਝ ਆ ਗਈ ਹੈ ਤੇ ਭਗਵੰਤਾ ਤੁਹਾਨੂੰ ਮੈਂ ਦੱਸ ਦੇਣ ਲੱਗਾ, ਕਈ ਪੇਸ਼ਗੋਈਆਂ ਮੈਂ ਅੱਗੇ ਵੀ ਕੀਤੀਆਂ, ਸੱਚ ਨਿਕਲੀਆਂ ਨੇ। ਭਗਵੰਤ ਨੂੰ ਅਗਲੇ ਸਾਲ ਫਰਵਰੀ ਦੇ ਮਹੀਨੇ 'ਚ, ਜਿਹੜਾ ਆਉਣ ਵਾਲੇ ਤਿੰਨ ਮਹੀਨੇ ਰਹਿ ਗਏ, ਫਰਵਰੀ 'ਚ ਇਹਨੂੰ ਬਦਲ ਦੇਣ ਲੱਗੇ, ਇਹਦੀ ਬਦਲੀ ਹੋ ਜਾਏ, ਕਿਉਂਕਿ ਕੇਜਰੀਵਾਲ ਨੂੰ ਵੀ ਸਮਝ ਆ ਗਈ ਕਿ ਭਗਵੰਤ ਆਲਰੇਡੀ ਭਾਜਪਾ ਨਾਲ ਰਲ ਚੁੱਕਿਆ।
ਉਹ ਤਾਂ ਮੈਨੂੰ ਮਿਲ ਗਿਆ, ਮੈਨੂੰ ਮਿਲ ਗਿਆ ਸੀ।
ਇਹ ਜੇ ਮੰਡੀਆਂ 'ਚ ਨਹੀਂ ਜਾ ਰਿਹਾ, ਉਹਦਾ ਕਾਰਨ ਇਹ ਹੈ, ਜਦੋਂ ਵਾੜ ਹੀ ਖੇਤ ਨੂੰ ਖਾਣਾ ਸ਼ੁਰੂ ਕਰਦੇ, ਜੋ ਚੀਫ ਮਿਨਿਸਟਰ ਨੂੰ ਸਾਰੀ ਗੱਲ ਸੰਕੇਤ ਹੈ, ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਬੀਜੇਪੀ ਦੀ ਮਦਦ ਨਾਲ ਅਜੇ ਟਿਕਿਆ ਦੋ ਤਿੰਨ ਮਹੀਨੇ, ਫਰਵਰੀ 'ਚ ਬਦਲਿਆ ਜਾਏਗਾ। ਅਸੀਂ ਸਥਿਰ ਕੋਈ ਇਹੋ ਜਿਹੀ ਪਾਰਟੀ ਲੈ ਕੇ ਆਈਏ ਜਿਹੜੇ ਆਉਂਦੇ ਟਾਈਮ 'ਚ ਪੰਜਾਬ ਪੈਰਾਂ ਸਿਰ ਤੇ ਖੜਾ ਹੋ ਸਕੇ। ਸੋ ਕਾਂਗਰਸ ਤੋਂ ਇਲਾਵਾ ਕੋਈ ਇਹੋ ਜਿਹੀ ਜਮਾਤ ਹੈ ਨਹੀਂ। ਤੁਹਾਡੀਆਂ ਵੇਖੋ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਕੋਈ ਤੁਸੀਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਬੈਠੇ, ਬਾਂਹ ਖੜੀ ਕਰਕੇ ਦੱਸੋ ਜੇ ਕਿਸੇ ਨੂੰ ਇੱਕ ਵਾਰ ਵੀ ਪਰੇਸ਼ਾਨੀ ਆਈ, ਤੁਹਾਡੀ ਕਿਤੇ ਲੁੱਟ ਹੋਈ ਹੈ, ਬਿਹਤਰੀ ਤੁਹਾਡੀਆਂ ਫਸਲਾਂ ਚੁੱਕਦੇ ਰਹੇ ਪੈਸੇ।
ਚੌਵੀਆਂ ਘੰਟੇ ਚ ਚੌਵੀਆਂ ਘੰਟੇ ਚ ਵਿਕਦਾ ਰਿਹਾ ਝੋਨਾ।
ਹਾਂਜੀ, ਆ ਚੌਵੀਆਂ ਘੰਟਿਆਂ ਛੱਤੀਆਂ ਘੰਟੇ ਤੁਹਾਨੂੰ ਪੇਮੈਂਟਸ ਹੁੰਦੀਆਂ ਨੇ। ਸਹੀ ਹੈ ਸਰਦਾਰ ਜੀ ਕਦੀ ਗੱਲ? ਹੁਣ ਤੁਸੀਂ ਵੇਖ, ਹੁਣ ਜਿਹੜਾ ਝੋਨਾ ਵੇਚ ਵੀ ਰਿਹਾ, ਉਹਨਾਂ ਨੂੰ ਵੀ ਪੰਦਰਾਂ ਸੋਲਾਂ ਸੋਲਾਂ ਦਿਨ ਹੋ ਗਏ ਭਾਜੀ, ਉਹਨਾਂ ਦੇ ਅਕਾਊਂਟਾਂ 'ਚ ਪੈਸੇ ਨਹੀਂ ਆਏ। ਤੁਹਾਡਾ ਝੋਨਾ ਜ਼ਰੂਰ ਖਰੀਦ ਲਿਆ ਗਿਆ, ਅਕਾਊਂਟਾਂ 'ਚ ਪੈਸੇ ਨਹੀਂ ਆਏ, ਪਤਾ ਨਹੀਂ ਕਿੱਦਣ ਆਣੇ ਕਿੱਦਣ ਨਹੀਂ ਆਣੇ। ਸੋ ਪੰਜਾਬ ਨੂੰ ਸਿੱਧਾ ਸੰਕੇਤ ਮੋਦੀ ਵੱਲੋਂ ਸਿੱਧਾ ਹੈ ਕਿ ਕਾਕਾ, ਸੋ ਸਾਨੂੰ ਇਹੋ ਜਿਹੀ ਸਰਕਾਰ ਤੇ ਇਹੋ ਜਿਹੀ ਪਾਰਟੀ ਲੱਭਣੀ ਪਏਗੀ ਜਿਹੜੇ ਆਪਣੇ ਪੈਰਾਂ ਤੇ ਖਲੋਣ ਦੀ ਸਥਿਰ ਹੋ। ਸਾਨੂੰ ਸੈਂਟਰ ਵੱਲ ਵੇਖਣ ਦਾ ਬਹੁਤਾ ਧਿਆਨ ਨਹੀਂ ਕਰਨ ਦੀ ਲੋੜ, ਕੋਈ ਨਾ ਕੋਈ ਅਸੀਂ ਜ਼ਰੀਆ ਲੱਭਾਂਗੇ ਜਿਹਦੇ ਨਾਲ ਜੇ ਕੋਈ ਸੈਂਟਰ ਵਿਤਕਰਾ ਕਰਦੀ ਹੈ ਤੇ ਅਸੀਂ ਆਪਣੀ ਕਿਸਾਨੀ ਨੂੰ ਤੇ ਪੰਜਾਬ ਨੂੰ ਬਚਾ ਸਕਦੇ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਕੋ, ਭੈਣਾਂ ਕੋ, ਆਗਿਆ ਵੀ ਲਵਾਂਗਾ ਤੇ ਮੈਂ ਆਸ ਵੀ ਕਰਾਂਗਾ ਕਿ ਸਾਡੀ ਛੋਟੀ ਭੈਣ ਸਰਦਾਰਨੀ ਜਤਿੰਦਰ ਕੌਰ ਰੰਧਾਵਾ ਜੀ ਨੂੰ ਤਗੜੇ ਹੋ ਤਗੜੇ ਹੋ ਕੇ ਸਮਰਥਨ ਤੋਂ ਵੱਡੇ ਪੈਮਾਨੇ ਨਾਲ ਜਿੱਤੀਏ। ਪੰਜਾਬ ਦੇ ਵਿੱਚ ਇੱਕ ਨਵੀਂ ਇੱਕ ਪੋਲੀਟੀਕਲ ਇੱਕ ਮੈਸੇਜ ਹੋਣਾ ਚਾਹੀਦਾ, ਸੁਨੇਹਾ ਹੋਣਾ ਚਾਹੀਦਾ ਕਿ ਪੁਰਾਣਾ ਕੰਮ ਜਿਹੜਾ ਲੋਕਾਂ ਨੇ ਰਿਜੈਕਟ ਕਰ ਦਿੱਤਾ ਤੇ ਕਾਂਗਰਸ ਦੇ ਵਿੱਚ ਆਪਣਾ ਹੌਸਲਾ ਬਰਕਰਾਰ ਰੱਖਿਆ। ਤਾਂ ਇੰਨਾ ਹੀ ਕਹਿੰਦੇ ਹੋਏ ਇਜਾਜ਼ਤ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।